ਦੇਖੋ ਜੀ, ਆਪਾਂ ਸੂਟ ਦੇ ਫਿਟਿੰਗ ਦੇ ਨਿਸ਼ਾਨ ਲਾ ਲਏ ਆ ਸਾਰੇ, ਤੇ ਹੁਣ ਆਪਾਂ ਬਾਂਹ ਦੇ ਮੋਢੇ ਦੇ ਨਿਸ਼ਾਨ ਲਾਉਣੇ ਆ ਜੀ। ਆਪਾਂ ਕਿਸ ਤਰੀਕੇ ਨਾਲ ਨਿਸ਼ਾਨ ਲਾਉਣੇ ਆ, ਦੇਖੋ ਜੀ। ਆਹ ਆਪਣਾ ਸੂਟ ਹੋ ਗਿਆ ਜੀ। ਆਪਾਂ ਇੱਥੋਂ ਦੇਖਣਾ ਹੈਗਾ, ਇਸ ਤਰੀਕੇ ਨਾਲ ਦੇਖਾਂਗੇ, ਇਸ ਤਰ੍ਹਾਂ ਜਿੱਥੇ ਆਪਣੇ ਤੀਰੇ ਵਾਲੀ ਸੀਨ ਹੈਗੀ ਹੈ, ਇਸ ਤਰੀਕੇ ਨਾਲ ਦੇਖਾਂਗੇ ਆਪਣਾ ਮੋਢਾ ਕਿੰਨਾ ਹੁੰਦਾ ਜੀ। ਆਪਣਾ ਮੋਢਾ ਇੱਥੇ ਆ ਗਿਆ ਜੀ 9 ਇੰਚ। ਇਸ ਤਰੀਕੇ ਨਾਲ ਫਿਟਿੰਗ ਤੋਂ ਨਿਸ਼ਾਨ ਤੋਂ ਆਪਾਂ ਇੰਚ ਟੇਪ ਰੱਖਣਾ ਹੈਗਾ, ਇੱਥੇ ਤੱਕ ਰੱਖਣਾ ਹੈ ਤੀਰੇ ਦਾ, ਬਾਹਲੇ ਖਿੱਚਣਾ ਨਹੀਂ ਜੀ। ਇਸ ਤਰੀਕੇ ਨਾਲ ਇਹਨੂੰ ਆਪਾਂ ਮੋਢੇ ਨੂੰ ਨਾਰਮਲ ਜਿਹੀ ਖਿੱਚ ਪਾਉਣੀ ਹੈ ਜੀ। ਦੇਖੋ, 9 ਇੰਚ ਆਪਣਾ ਮੋਢਾ ਆ ਗਿਆ ਜੀ। ਇਸ ਤੋਂ ਬਾਅਦ ਆਪਾਂ ਕੀ ਕਰਨਾ ਜੀ? ਇਸ ਤਰੀਕੇ ਨਾਲ ਆਪਣੀ ਬਾਂਹ ਸਾਰੀ ਕਟਿੰਗ ਕੀਤੀ ਹੋਈ ਹੈ ਜੀ। ਜਿਹੜੇ ਪਾਸੇ ਬਾਂਹ ਦੀ ਆਪਣੀ ਆ ਕਾਟ ਪਾਈ ਆ, ਉਸ ਪਾਸੇ ਆਪਾਂ ਬਾਂਹ ਦੇ ਮੋਢੇ ਦੀ ਸਿਲਾਈ ਲਾਵਾਂਗੇ। ਦੇਖੋ, ਇਸ ਤਰੀਕੇ ਨਾਲ ਉੱਪਰ ਆਪਾਂ ਇੰਚ ਟੇਪ ਰੱਖਣਾ ਹੈ ਇੱਥੇ, ਤੇ ਇਸ ਤਰੀਕੇ ਨਾਲ ਆਪਾਂ ਜਿੱਥੇ 9 ਇੰਚ ਆ ਗਿਆ ਜੀ, ਉੱਥੇ ਆਪਾਂ ਨਿਸ਼ਾਨ ਲਾ ਦਾਂਗੇ। ਠੀਕ ਹੈ ਜੀ। ਇਸ ਤੋਂ ਬਾਅਦ ਜੀ ਆਪਾਂ ਬਾਂਹ ਦੀ ਮੂਹਰੀ ਦੇਖਣੀ ਆਪਣੀ ਕਿੰਨੀ ਹੈ ਜੀ। ਬਾਂਹ ਦੀ ਮੂਹਰੀ ਆਪਣੀ 5 ਇੰਚ ਤਿਆਰ ਹੈ ਜੀ, ਤੇ ਇਸ ਤਰੀਕੇ ਨਾਲ 5 ਇੰਚ ਦੇ ਨਿਸ਼ਾਨ ਲਾ ਦਾਂਗੇ ਜੀ ਆਪਾਂ। ਜੇ ਤਾਂ ਕਿਸੇ ਦੀ ਬਾਂਹ ਮੋਟੀ ਹੈ ਜੀ ਇੱਥੋਂ, ਤਾਂ ਆਪਾਂ ਇਸ ਤਰੀਕੇ ਨਾਲ ਨਿਸ਼ਾਨ ਲਾਵਾਂਗੇ, ਸਿੱਧਾ ਹੀ ਇੱਥੋਂ ਰੱਖ ਕੇ ਇੰਚੀ ਟੇਪ ਇਸ ਤਰ੍ਹਾਂ ਇੱਥੋਂ ਮੂਹਰੀ ਤੋਂ ਇਸ ਤਰੀਕੇ ਨਾਲ ਰੱਖਾਂਗੇ, ਇੱਥੇ ਮੋਢੇ ਤੇ ਇਸ ਤਰੀਕੇ ਨਾਲ ਇੰਚੀ ਟੇਪ ਰੱਖਾਂਗੇ, ਤਾਂ ਆਪਾਂ ਇਸ ਤਰੀਕੇ ਨਾਲ ਨਿਸ਼ਾਨ ਲਾ ਦਿੰਦੇ ਹਾਂ। ਠੀਕ ਹੈ ਜੀ। ਜੇ ਬਾਂਹ ਦੀ ਮੂਹਰੀ, ਜੇ ਬਾਂਹ ਆਪਣੀ ਇੱਥੋਂ ਮੋਟੀ ਹੈ ਜੀ, ਜੇ ਆਪਣੀ ਬਾਂਹ ਇੱਥੋਂ ਠੀਕ ਠਾਕ ਹੈ ਜੀ, ਬਾਹਲੀ ਮੋਟੀ ਨਹੀਂ, ਤਾਂ ਆਪਾਂ ਕੀ ਕਰਨਾ ਜੀ? ਇਸ ਤਰੀਕੇ ਨਾਲ ਇੱਥੋਂ ਨਿਸ਼ਾਨ ਚੱਕਾਂਗੇ 9 ਇੰਚ ਮੋਢੇ ਤੋਂ, ਇਸ ਤਰ੍ਹਾਂ ਜੀ, ਤੇ ਇਸ ਤਰੀਕੇ ਨਾਲ ਥੋੜ੍ਹੀ ਥੋੜ੍ਹੀ ਗੁਲਾਈ ਪਾਵਾਂਗੇ ਜੀ ਬਾਂਹ ਦੇ ਵਿੱਚ, ਇਸ ਤਰੀਕੇ ਨਾਲ, ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ ਆਪਣੀ ਬਾਂਹ ਦੀ ਫਿਟਿੰਗ ਬਹੁਤ ਵਧੀਆ ਪਰਫੈਕਟ ਆਊਗੀ ਜੀ ਇੱਥੋਂ। ਜੇ ਬਾਂਹ ਮੋਟੀ ਹੈ, ਤੁਸੀਂ ਸਿੱਧਾ ਨਿਸ਼ਾਨ ਲਾ ਦੇਣਾ। ਜੇ ਬਾਂਹ ਆਪਣੀ ਠੀਕ ਠਾਕ ਹੈ ਜੀ, ਤਾਂ ਤੁਸੀਂ ਇਸ ਤਰੀਕੇ ਨਾਲ ਨਿਸ਼ਾਨ ਲਾ ਦੇਣਾ। ਇਸ ਤੋਂ ਬਾਅਦ ਜੀ ਆਪਾਂ ਇੱਥੇ ਸਿਲਾਈ ਲਾਵਾਂਗੇ ਜੀ। ਹਾਂਜੀ, ਇਸ ਤੋਂ ਬਾਅਦ ਆਪਾਂ ਇੱਥੇ ਸਿਲਾਈ ਲਾਵਾਂਗੇ ਤੇ ਸੂਟ ਦੀ ਫਿਟਿੰਗ ਦੇ ਜਿਹੜੀ ਲੱਗੀ ਹੋਈ ਜੀ, ਉਹਦੇ ਸਿਲਾਈ ਲਾਵਾਂਗੇ ਤੇ ਤੁਹਾਨੂੰ ਬਾਅਦ 'ਚ ਦੱਸਾਂਗੇ ਜੀ ਆਪਾਂ ਮੋਢਾ ਕਿਸ ਤਰੀਕੇ ਨਾਲ ਜੜਨਾ ਜੀ। ਫਿਰ ਫਿਟਿੰਗ ਦੀ ਸਿਲਾਈ ਲਾ ਲਈ ਹੈ ਜੀ ਆਪਾਂ ਤੇ ਬਾਂਹ ਦੀ ਵੀ ਸਿਲਾਈ ਲਾ ਲਈ ਹੈ ਇਸ ਤਰੀਕੇ ਨਾਲ। ਦੇਖੋ, ਬਾਅਦ ਕੀ ਕਰਾਂਗੇ ਆਪਾਂ? ਬਾਂਹ ਨੂੰ ਵੀ ਸਿੱਧਾ ਕਰ ਲਾਂਗੇ ਇਸ ਤਰੀਕੇ ਨਾਲ ਤੇ ਕੁੜਤੀ ਨੂੰ ਵੀ ਸਿੱਧਾ ਕਰ ਲਾਂਗੇ ਜੀ ਆਪਾਂ ਇਸ ਤਰੀਕੇ ਨਾਲ। ਜਿਹੜੀ ਆਪਾਂ ਬਾਂਹ ਸੂਟ ਦੇ ਨਾਲ ਜੁਆਇੰਟ ਕਰਨੀ ਹੈ ਜੀ ਕੁੜਤੀ ਦੇ ਨਾਲ, ਉਹਨੂੰ ਆਪਾਂ ਇਸ ਤਰੀਕੇ ਨਾਲ ਦੇਖ ਲਾਂਗੇ। ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਕਾਟ ਨਾਲ ਕਾਟ ਮਿਲਾ ਦੇਣੀ ਆ। ਜਿਹੜੀ ਕੱਟ ਵਾਲੀ ਕਾਟ ਹੈ ਜੀ ਉੱਪਰ ਹੈ, ਇਹਦੀ ਵੀ ਕੁੜਤੀ ਦੀ ਵੀ ਕੱਟ ਵਾਲੀ ਕਾਟ ਉੱਪਰ ਹੈ। ਜਾਰੇ ਵਾਲੀ ਕਾਟ ਹੈ ਜਿਹੜੀ ਬੈਕ 'ਚ ਆ ਗਈ ਤੇ ਕੁੜਤੀ ਦੀ ਵੀ ਜਾਰੇ ਵਾਲੀ ਕਾਟ ਹੈ ਜੀ ਬੈਕ 'ਚ ਹੀ ਹੈ। ਦੇਖੋ, ਦੋਨਾਂ ਪਾਸੇ ਇਸ ਤਰੀਕੇ ਨਾਲ ਆਪਾਂ ਰੱਖਣੀ ਹੈ ਬਾਂਹ ਨੂੰ। ਇਸ ਤੋਂ ਬਾਅਦ ਕੀ ਕਰਨਾ ਜੀ ਆਪਾਂ? ਇਸ ਤਰੀਕੇ ਨਾਲ ਬਾਂਹ ਨੂੰ ਆਪਾਂ ਰੱਖਾਂਗੇ ਜੀ ਇਸ ਤਰੀਕੇ ਨਾਲ। ਜਿਹੜੀ ਫਿਟਿੰਗ ਵਾਲੀ ਸਿਲਾਈ ਹੈ ਤੇ ਜਿਹੜੀ ਬਾਂਹ ਦੀ ਸਿਲਾਈ ਹੈ, ਉਹਨਾਂ ਨੂੰ ਬਰਾਬਰ ਕਰ ਲਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ। ਤੇ ਇਹਦੇ ਨਾਲ ਨਾਲ ਆਪਾਂ ਸਿਲਾਈ ਲਾਈ ਜਾਣੀ ਆ ਇਸ ਤਰ੍ਹਾਂ। ਜਿਹੜਾ ਕੱਪੜਾ ਹੈਗਾ ਫਿਟਿੰਗ ਵਾਲਾ ਜਿਹੜਾ ਸੀਗਾ, ਵੇਸਟਿੰਗ ਵੱਧ ਕੱਪੜਾ ਰੱਖਿਆ ਸੀ, ਉਹਨੂੰ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰ ਲਾਂਗੇ ਤੇ ਇਸ ਤਰ੍ਹਾਂ ਆਪਾਂ ਸਿਲਾਈ ਲਾਈ ਹੋਣੀ ਆ ਗੁਲਾਈ ਨਾਲ। ਲਓ ਜੀ, ਇੱਕ ਸਾਈਡ ਦੀ ਬਾਂਹ ਲੱਗ ਗਈ ਆਪਣੀ। ਦੇਖੋ ਕਿੰਨੀ ਵਧੀਆ ਤਰੀਕੇ ਨਾਲ ਬਾਜੂ ਲੱਗੀ ਹੈ। ਕਿਤੇ ਵੀ ਕੋਈ ਵੀ ਆਪਣੇ ਨਾ ਤਾਂ ਕੁੜਤੀ 'ਚ ਕੋਈ ਵਲ ਪੈਂਦਾ, ਨਾ ਹੀ ਬਾਂਹ ਵਾਲੀ ਸੀਨ 'ਚ, ਬਾਂਹ ਵਾਲੀ ਸਾਈਡ 'ਤੇ ਕੋਈ ਵਲ ਪੈਂਦਾ। ਦੇਖੋ ਜੀ, ਬੈਕ ਤੋਂ ਵੀ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਸੇਮ ਆਪਾਂ ਦੂਸਰੀ ਬਾਜੂ ਵੀ ਜੁਆਇੰਟ ਕਰਾਂਗੇ ਨਾਲ। ਆਪਣੀ ਬਾਜੂ ਆ ਗਈ ਜੀ। ਇਸ ਤਰੀਕੇ ਨਾਲ ਆਪਾਂ ਸੀਨ ਲਾਵਾਂਗੇ ਜੀ ਇਹਨੂੰ ਇਸ ਤਰੀਕੇ ਨਾਲ, ਇਸ ਤਰ੍ਹਾਂ ਜੀ। ਅੰਦਰਲੇ ਪਾਸੇ ਆਪਾਂ ਇਸ ਤਰੀਕੇ ਨਾਲ ਸਿਲਾਈ ਲਾ ਦਾਂਗੇ ਜੀ ਤੇ ਇਸ ਤਰ੍ਹਾਂ ਆਪਾਂ ਦੂਜੀ ਬਾਜੂ ਵੀ ਜੁਆਇੰਟ ਕਰ ਲਾਂਗੇ ਜੀ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।